ਹੂੰ
ਜਿੰਨੀ ਵੀ ਗਾਇਕ ਇੰਡਸਟਰੀ ਹੈ ਲੁਧਿਆਣੇ ਦੇ ਵਿੱਚ, ਸਭ ਤੋਂ ਸੋਹਣੀ ਕੁੜੀ ਜਦੋਂ ਉਹਦੇ ਕੋਲੇ ਆਉਂਦੀ ਹੈ, ਉਹ ਵੀ ਹਾਈ ਪਿੱਚ ਤੇ ਗਾਉਣ ਵਾਲੀ, ਵੀ ਇਹ ਗਰੀਬ ਘਰ ਦਾ ਮੁੰਡਾ ਇੰਨਾ ਸੋਹਣਾ ਸਾਥ, ਦੋਨਾਂ ਦੀ ਬਰਾਬਰ ਦਾ ਹਾਈਟ, ਬਰਾਬਰ ਦੀ ਪਿੱਚ ਤੇ ਗਾਉਣਾ, ਉਹ ਬਰਦਾਸ਼ਤ ਨਹੀਂ ਹੋਇਆ ਕਿਸੇ ਹੱਦ।
ਹੂੰ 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 ਹੂੰ
ਬਾਕੀ ਬਿਨਾਂ ਗੁਰਦਾਸ ਤੋਂ ਟੋਟਲੀ ਕਲਾਕਾਰ ਲੱਗਦੇ ਸੀ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹੂੰ
ਹੁਣ ਹਾਕਮ ਬਖਤੜੀ ਵਾਲੇ ਨੇ ਕਈ ਦਿਨ ਪਹਿਲਾਂ ਕੀ ਕੀਤਾ, ਲੈ ਮੈਂ ਕੈਮਰੇ ਤੇ ਤੁਹਾਡੇ ਸਾਹਮਣੇ ਆਪਦੇ ਗੱਲੋਂ ਕਹਿੰਦਾ, ਉਹ ਤਾਂ ਕਹਿੰਦਾ ਮੇਰਾ ਯਾਰ ਦੋਸਤ ਆ, ਤੇ ਗੱਲਾਂ ਬੀੜੀਆਂ ਸਿਗਰਟਾਂ ਦੀਆਂ ਕਰਦਾ।
ਹੂੰ
ਜੇ ਤੁਸੀਂ ਪੁਰਾਣੇ ਸਿੰਗਰਾਂ ਦੀ ਗੱਲ ਸੁਣ ਲਓ, ਹੱਥ ਘੁੱਟ ਲਿਆ ਜੇਠ ਨੇ ਚਾਹ ਦਾ ਗਲਾਸ ਫੜਾਉਂਦੀ ਨੂੰ, ਤੇ ਬੀਬੀ ਸੁਰਿੰਦਰ ਕੌਰ ਪੰਜਾਬ ਦੀ ਕੋਇਲ ਮੇਰੀ ਕੌਲੀ ਕਲੀ ਕਰਦੇ, ਠੀਕ ਆ, ਤੇ ਬਾਬਾ ਬੋਹੜ ਯਮਲਾ ਜੀ ਵਿਸਕੀ ਦੀ ਬੋਤਲ ਵਰਗੀ।
ਹੂੰ
ਕਈ ਚਮਕੀਲਾ ਸਾਹਿਬ ਕਹਿ ਦਿੰਦੇ ਸੀ, ਉਹ ਬਹਿ ਜਾ ਓਏ, ਘਰੇ ਜਾ ਕੇ ਕਹਿੰਦੀ ਚਮਕੀਲਾ ਚਾਚਾ ਇਹ ਕਹਿੰਦਾ ਪਤੰਦਰ ਦਾ ਸਿਰ ਵੇਖ ਮੁੰਨਿਆ ਜਿਵੇਂ ਕਹੀ ਨਾਲ ਮੁੰਨਿਆ ਹੁੰਦਾ।
ਹੂੰ।
ਥੋੜੀ ਜਿਹੀ ਇਸ ਤਰ੍ਹਾਂ ਦੀ ਗੱਲਾਂ ਪਾਈਆਂ ਜਾਂਦੀਆਂ ਬਰੀਕੀ ਦੇ ਨਾਲ। ਖੁਦ ਲੋਗੋ ਆ, ਔਰ ਤੈਨੂੰ ਕੌਣ ਜਾਣਦਾ ਚਮਕੀਲਾ ਸਾਹਿਬ ਦੇ ਸਾਹਮਣੇ ਤੂੰ ਆਪਦੇ ਆਪ ਨੂੰ ਕਹਿੰਦਾ ਇਹ ਉਹ ਜੋ ਕੋਈ ਨਹੀਂ, ਇਹ ਸਭ ਫਰਾਡ ਦੀਆਂ ਗੱਲਾਂ ਨੇ, ਇਹੋ ਜਿਹੇ ਲੋਕਾਂ ਦੀਆਂ ਭਾਜੀ ਗੱਲਾਂ 'ਚ ਨਾ ਆਓ। ਤੁਹਾਡੇ ਅੱਗੇ ਬੇਨਤੀ ਆ, ਕੋਈ ਹਾਕਮ ਬਖਤੜੀ ਵਾਲਾ ਨਹੀਂ।
ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰਾਜਸਥਾਨ ਦੇ ਸਾਦੁਲਸ਼ਹਿਰ ਨਗਰੀ ਦੇ ਵਿੱਚ ਮੌਕੇ ਤੇ ਮੌਜੂਦ ਹਾਂ ਤੇ ਇਸ ਵੇਲੇ ਇਮਤਿਆਜ਼ ਅਲੀ ਦੁਆਰਾ ਬਣਾਈ ਗਈ ਫਿਲਮ ਅਮਰ ਸਿੰਘ ਚਮਕੀਲਾ ਕਾਫੀ ਸੁਰਖੀਆਂ ਦੇ ਵਿੱਚ ਹੈ ਤੇ ਵਰਲਡ ਵਾਈਡ ਕਾਫੀ ਹਿੱਟ ਵੀ ਹੋ ਰਹੀ ਹੈ, ਤੇ ਉਸੇ ਹੀ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਬਾਈ ਗੱਗੂ ਬਰਾੜ ਜੀ ਸਾਡੇ ਨਾਲ ਮੌਜੂਦ ਹੈ ਤੇ ਬਾਈ ਜੀਵਨ ਵੀ ਸਾਡੇ ਨਾਲ ਮੌਜੂਦ ਹੈ, ਤੇ ਜਿਨ੍ਹਾਂ ਦੇ ਕਿ ਅਮਰਜੋਤ ਦੇ ਆਖਰੀ ਬੋਲ ਉਹਨਾਂ ਦੇ ਬੁੱਕ ਦੇ ਵਿੱਚ ਦੋ ਆਰਟੀਕਲ ਵੀ ਬਾਈ ਜੀ ਦੇ ਲੱਗੇ ਆ, ਤੇ ਅਮਰ ਸਿੰਘ ਚਮਕੀਲਾ ਜੀ ਦੇ ਬਾਰੇ ਅਣਸੁਣੀਆਂ ਗੱਲਾਂ ਅੱਜ ਬਾਈ ਜੀ ਤੋਂ ਜਾਣਦੇ ਹਾਂ। ਬਾਈ ਜੀ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਫਿਲਮ ਆਈ ਹੈ ਇਮਤਿਆਜ਼ ਅਲੀ ਦੁਆਰਾ ਬਣਾਈ ਗਈ ਅਮਰ ਸਿੰਘ ਚਮਕੀਲਾ, ਤੇ ਇਹ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ
ਆਪਣੇ ਵਿਚਾਰ ਹੈ ਜਿਹੜੇ ਉਹ ਸਾਂਝੇ ਕਰੋ।
ਛਾਬੜਾ ਜੀ, ਪਹਿਲਾਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਮੈਨੂੰ ਨਿਮਾਣੇ ਜਿਹੇ ਬੰਦੇ ਨੂੰ ਮਿਲਣ ਵਾਸਤੇ ਆਏ ਆ। ਤੇ ਇਹ ਫਿਲਮ ਛਾਬੜਾ ਜੀ ਬਾਲੀਵੁੱਡ ਦੀ ਹਿੰਦੀ ਮੂਵੀ ਆ, ਵੱਡੇ ਬਜਟ ਦੀ, ਦੋ ਸੌ ਕਰੋੜ ਦੀ ਲਾਗਤ ਦੇ ਨਾਲ ਬਣਾਈ ਗਈ ਆ।
ਹੂੰ
ਬਹੁਤ ਮਿਹਨਤ ਕੀਤੀ ਆ, ਬਹੁਤ ਸਰਚ ਕੀਤਾ ਖਾਨ ਸਾਹਿਬ ਨੇ, ਤੇ ਬਹੁਤ ਵੱਡੇ ਲੈਵਲ ਦੀ ਫਿਲਮ ਆ ਇਹ, ਤੇ ਅਸੀਂ ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਜਿਨ੍ਹਾਂ ਨੇ ਐਡੇ ਵੱਡੇ ਬੈਨਰ ਦੀ ਫਿਲਮ ਬਣਾਈ ਹੈ।
ਹੂੰ
ਤੇ ਇਹ ਫਿਲਮ ਅੱਜ ਕੱਲ ਬਹੁਤ ਹਿੱਟ ਜਾ ਰਹੀ ਹੈ। ਇਹਦੇ ਚ ਪ੍ਰਨੀਤੀ ਚੋਪੜਾ ਮੈਡਮ ਨੇ ਤੇ ਦਿਲਜੀਤ ਦੋਸਾਂਝ ਜੀ ਨੇ ਬੜਾ ਬਰੀਕੀ ਦੇ ਨਾਲ ਔਰ ਲਾਈਵ ਗਾਇਆ ਵੀ ਹੈ ਤੇ ਬਹੁਤ ਸੋਹਣਾ ਕੰਮ ਵੀ ਕੀਤਾ ਫਿਲਮ ਦੇ ਵਿੱਚ।
ਕਿਰਦਾਰ ਵੀ ਉਹਨਾਂ ਨੇ ਬਾਖੂਬੀ ਨਿਭਾਇਆ।
ਹਾਂ, ਬਾਖੂਬੀ ਨਿਭਾਏ ਆ।
ਹੂੰ
ਬਾਕੀ ਏ ਆਰ ਰਹਿਮਾਨ ਜੀ, ਉਹਨਾਂ ਦਾ ਮਿਊਜ਼ਿਕ ਬਹੁਤ ਵੱਡੀ ਗੱਲ ਆ ਛਾਬੜਾ ਜੀ, ਹਿੰਦੁਸਤਾਨ।
ਨੇ ਬਿਲਕੁਲ, ਹਿੰਦੁਸਤਾਨ ਦੇ ਲੈਜੈਂਡਰੀ ਆ ਉਹ। ਹਾਂ ਬਿਲਕੁਲ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਫਿਲਮ ਦੇ ਵਿੱਚ ਜੋ ਜਿਵੇਂ ਮੰਨ ਲਾ ਆਪਣੇ ਸ਼ੂਟਿੰਗ ਚੱਲਦੀ ਸੀਗੀ ਸੰਗਰੂਰ, ਮੈਨੂੰ ਇਮਤਿਆਜ਼ ਇਮਤਿਆਜ਼ ਸਰ ਦਾ ਫੋਨ ਆਇਆ ਵੀ ਇਸ ਤਰ੍ਹਾਂ ਕਰਕੇ ਬਰਾੜ ਸਾਹਿਬ ਤੁਸੀਂ ਉੱਥੇ ਆਓ। ਮੈਂ ਰਾਤ ਨੂੰ ਗਿਆਰਾਂ ਵਜੇ ਇੱਥੋਂ ਗੱਡੀ ਕਰਾਈ ਤੇ ਉੱਥੇ ਪਹੁੰਚਿਆ। ਮੈਂ ਸ਼ਾਇਦ ਪਿੰਡ ਦਾ ਨਾਂ ਹਥਨ ਸੀ, ਤੇ ਅਸੀਂ ਉੱਥੇ ਜਦੋਂ ਪਹੁੰਚੇ ਤੇ ਦਲਜੀਤ ਭਾਜੀ ਨਾਲ ਵੀ ਮਿਲਾਇਆ ਤੇ ਵਧੀਆ ਗੱਲਬਾਤ ਹੋਈ, ਤੇ ਮੇਰੇ ਦੋ ਆਰਟੀਕਲ ਜਿਹੜੇ ਲੱਗੇ ਉਹਨਾਂ ਦੇ ਵਿੱਚੋਂ ਥੋੜ੍ਹਾ ਬਹੁਤਾ ਉਹਨਾਂ ਨੇ ਮੈਨੂੰ ਪੁੱਛਿਆ।
ਹੂੰ ਤੇ ਬਰਾੜ ਸਾਹਿਬ, ਇੱਕ ਜ਼ਿਕਰ ਹੋਰ ਸਾਊਂਡ ਤੋਂ ਜ਼ਿਕਰ ਚੱਲਿਆ, ਜਿਵੇਂ ਅਸੀਂ ਵੀ ਮੈਂ ਸ਼ਾਇਦ ਕੱਲ੍ਹ ਹੀ ਵੇਖ ਰਿਹਾ ਸੀ ਇੱਕ ਪਰਨੀਤੀ ਚੋਪੜਾ ਤੇ ਦਿਲਜੀਤ ਦੀ ਇੱਕ ਕਲਿੱਪ ਦੇਖੀ ਜਿਹਦੇ ਵਿੱਚ ਉਹ ਅਮਰ ਸਿੰਘ ਦੇ ਰੋਲ ਦੇ ਵਿੱਚ ਹੀ ਸੀ ਚਮਕੀਲਾ ਸਾਹਿਬ ਦੇ, ਤੇ ਉੱਥੇ ਜਿਵੇਂ ਲੋਗੋ ਵੀ ਆਇਆ ਖਾਲਸਾ ਤੇ ਤੁਹਾਡੇ ਫਾਦਰ ਸਾਹਿਬ ਹੋਰਾਂ ਦਾ ਸਾਊਂਡ ਸੀ ਜਿਵੇਂ ਖਾਲਸਾ ਸਾਊਂਡ, ਤਾਂ ਤੁਹਾਨੂੰ ਕਿੱਦਾਂ ਦਾ ਲੱਗਦਾ ਵੀ ਤੁਹਾਨੂੰ ਵੀ ਉਹ ਭੁੱਲੇ ਨਹੀਂ, ਮਤਲਬ ਇੰਨੀ ਬਰੀਕੀ ਤਕਾਤ ਇਮਤਿਆਜ਼ ਅਲੀ ਨੇ ਇੰਨੀ ਬਰੀਕੀ ਦੇ ਉੱਤੇ ਕੰਮ ਕੀਤਾ?
ਹਾਂਜੀ ਹਾਂਜੀ, ਭਾਜੀ ਨੇ ਬਹੁਤ ਵਧੀਆ ਰਿਸਪੈਕਟ ਕੀਤੀ ਹੈ। ਜਿਵੇਂ ਮੈਂ ਇੱਕ ਛੋਟੇ ਲੈਵਲ ਤੋਂ ਇੱਥੋਂ ਬੰਦਾ, ਮੇਰੀ ਕੋਈ ਪਹਿਚਾਣ ਨਹੀਂ, ਐਡਾ ਮੈਂ ਵੱਡਾ ਕੋਈ ਰਾਈਟਰ ਨਹੀਂ, ਪਰ ਭਾਜੀ ਨੇ ਮੈਨੂੰ ਇਗਨੋਰ ਨਹੀਂ ਕੀਤਾ, ਮੇਰੀ ਬਹੁਤ ਰਿਸਪੈਕਟ ਕਰੀ ਹੈ। ਉਹ Song ਆ ਬਾਹਾਂ ਵਿੱਚ ਭਾਬੀ ਸੌਂ ਜਾਨੀ, ਪ੍ਰਨੀਤੀ ਚੋਪੜਾ ਤੇ ਦਲਜੀਤ ਦੋਸਾਂਝ ਜੀ ਨੇ ਗਾਇਆ, ਉਹਦੇ ਸਾਡੇ ਸਾਊਂਡ ਦਾ ਬਕਾਇਦਾ ਨਾਮ ਆਇਆ ਜੀ।
ਠੀਕ ਹੈ।
ਹਾਂਜੀ।
ਤੇ ਇੱਕ ਚੀਜ਼ ਹੋਰ ਤੁਹਾਡੇ ਤੋਂ ਜਾਣਨਾ ਚਾਹੁੰਦੇ, ਜਿਵੇਂ ਖੈਰੂ ਵਾਲਾ ਪਿੰਡ ਇੱਥੇ ਰਾਜਸਥਾਨ ਦੇ ਵਿੱਚ ਤੁਹਾਡੇ ਹਲਕੇ ਦੇ ਵਿੱਚ ਹੀ ਪੈਂਦਾ, ਸਾਦੁਲ ਸ਼ਹਿਰ ਹਲਕੇ ਦੇ ਵਿੱਚ, ਤੁਹਾਡੇ ਯਾਦ ਹੋਊਗਾ ਚਮਕੀਲਾ ਦਾ ਇੱਕ ਪੰਜਾਬ 'ਚ ਪ੍ਰੋਗਰਾਮ ਸੀ ਜਿੱਥੇ ਉਹਨਾਂ ਨੇ ਗੰਗਾਨਗਰ ਦਾ ਸ਼ਾਇਦ ਜ਼ਿਕਰ ਵੀ ਕਰਿਆ ਸੀ, ਤੇ ਖੈਰੂ ਵਾਲੇ ਸ਼ੋਅ ਲੱਗਿਆ ਸੀ, ਉਸ ਉਸ ਦੀ ਕੋਈ ਯਾਦਗਿਰੀ ਜੇ ਤੁਹਾਡੇ ਯਾਦ ਹੋਵੇ?
ਹਾਂਜੀ। ਹਾਂਜੀ, ਉਸ ਟਾਈਮ ਮੈਂ ਦਸ ਸਾਲ ਦਾ ਸੀ, ਅਠਾਸੀ ਦੀ ਗੱਲ ਆ ਜੀ, ਉੱਨੀ ਸੌ ਅਠਾਸੀ ਦੀ।
ਹੂੰ
ਇੱਥੇ ਲੜਾਈ ਹੋ ਗਈ ਸੀਗੀ ਹਾਂਜੀ, ਉਹ ਉਹਨਾਂ ਦੀ ਅੱਠ ਮਾਰਚ ਨੂੰ ਹੁੰਦੀ ਹੈ, ਸ਼ਾਇਦ ਦਸੰਬਰ ਦੀ ਗੱਲ ਆ ਜੀ।
ਅਠਾਸੀ 'ਚ ਹੀ ਮੇਰੇ ਹਿਸਾਬ ਨਾਲ ਚਮਕੀਲਾ ਜੀ ਦੁਨੀਆ ਨੂੰ ਅਲਵਿਦਾ ਕਹਿ ਕੇ ਗਏ। ਹੂੰ
ਤੇ ਇੱਥੇ ਲੜਾਈ ਹੋ ਗਈ ਸੀਗੀ, ਫਾਇਰਿੰਗ ਵਗੈਰਾ ਹੋ ਗਈ ਸੀ। ਉਸ ਤੋਂ ਬਾਅਦ ਕਾਫੀ ਵਿਵਾਦ ਹੋਇਆ ਸੀਗਾ।
ਹੂੰ
ਉਸ ਤੋਂ ਬਾਅਦ ਥਾਣੇ ਪੁਲਿਸ ਪੁਲਿਸ ਵੀ ਆਈ ਸੀਗੀ, ਤੇ ਇਸ ਤਰ੍ਹਾਂ ਕਰਕੇ ਵੀ ਕਾਫੀ ਸੀਗਾ।
ਹੂੰ
ਬਾਕੀ ਐਡੀ ਵੱਡੀ ਕੋਈ ਗੱਲ ਨਹੀਂ ਸੀ। ਫਿਰ ਬਾਅਦ ਚ ਸ਼ੋਅ ਉਹਨਾਂ ਨੇ ਬੰਦ ਕਰਕੇ ਚਲੇ ਗਏ ਸੀਗੇ।
ਠੀਕ ਹੈ।
ਹਾਂਜੀ।
ਬਰਾੜ ਸਾਹਿਬ, ਜਿਵੇਂ ਤੁਹਾਡੇ ਨਾਲ ਮਿਲ ਕੇ ਆਪਣੀ ਮੁਲਾਕਾਤ ਵੈਸੇ ਵੀ ਹੁੰਦੀ ਰਹਿੰਦੀ ਹੈ, ਬਰਾੜ ਸਾਹਿਬ ਇੱਕ ਆਰਟਿਸਟ ਹੈ, ਮਤਲਬ ਪੁਰਾਣੇ ਜਿੰਨੇ ਵੀ ਲੈਜੈਂਡਰੀ ਆ ਉਹਨਾਂ ਨਾਲ ਕੰਮ ਕਰਨ ਦਾ ਵੀ ਬਾਈ ਨੂੰ ਮੌਕਾ ਮਿਲਿਆ।
ਹਾਂਜੀ।
ਤੇ ਬਰਾੜ ਸਾਹਿਬ, ਜਿਵੇਂ ਤੁਹਾਡੀ ਨਜ਼ਰ ਹੈ ਜਿਹੜੀ ਉਹ ਹਰ ਬਰੀਕੀ ਤੇ ਰਹਿੰਦੀ ਆ, ਆਹ ਚੀਜ਼ ਮੈਂ ਗੌਰ ਵੀ ਕਰਦਾ, ਤਾਂ ਇੱਕ ਦਰਸ਼ਕਾਂ ਲਈ ਛੋਟਾ ਜਿਹਾ ਅੰਦਾਜ਼ ਅਮਰ ਸਿੰਘ ਚਮਕੀਲਾ ਦਾ ਅਗਰ ਤੁਸੀਂ ਪੇਸ਼ ਕਰਦੇ ਹੋ ਤਾਂ ਸਾਡੇ ਲਈ ਖੁਸ਼ੀ ਦੀ ਗੱਲ ਹੋਊਗੀ।
ਇੱਕ ਤਾਂ ਸਾਬੜਾ ਜੀ ਮੈਂ ਇਹ ਦੱਸਣਾ ਚਾਹੁੰਦਾ, ਤੁਸੀਂ ਸ਼ਾਇਦ ਇਹ ਸਵਾਲ ਭੁੱਲ ਗਏ ਹੋਵੋਗੇ, ਉਹ ਤਾਂ ਅੰਦਾਜ਼ ਤਾਂ ਸੁਣਾ ਦੇਂਗੇ।
ਹੂੰ
ਇਹਨਾਂ ਨੇ ਨਾ ਪ੍ਰਨੀਤੀ ਚੋਪੜਾ ਨੂੰ ਮੈਡਮ ਅਮਰਜੋਤ ਤਾਂ ਦਿਖਾਤਾ, ਉਹਨੇ ਐਕਟਿੰਗ ਵੀ ਬਹੁਤ ਸੋਹਣੀ ਕੀਤੀ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਅਮਰਜੋਤ ਮੈਡਮ ਕਦੇ ਜੁੱਤੀ ਨਹੀਂ ਪਾਉਂਦੇ ਹੁੰਦੇ ਸੀ।
ਹੂੰ ਹੂੰ ਹੂੰ
ਉਹ ਹਮੇਸ਼ਾ ਸਲੀਪਰ ਹੀਲ ਵਾਲੀ, ਯਾਨੀ ਕਿ ਜਿਹਨੂੰ ਸੈਂਡਲ ਬੋਲਦੇ ਆ, ਉਹ ਪਾਉਂਦੇ ਸੀਗੇ।
ਠੀਕ ਹੈ।
ਤੇ ਪੜ੍ਹੇ ਲਿਖੇ ਸੀਗੇ, ਬਾਕੀ ਸਪੋਰਟਸਮੈਨ ਵੀ ਸੀਗੇ।
ਹੂੰ
ਉਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਇਹਨਾਂ ਨੂੰ ਦਿਖਾਉਣਾ ਚਾਹੀਦਾ ਸੀਗਾ। ਚਲੋ ਬਾਕੀ ਸਰ ਦੀ ਆਪਦੀ ਆਪੋ ਆਪਣੀ ਉਹਨਾਂ ਦੀ ਰਾਏ ਆ।
ਹੂੰ
ਤੇ ਬਾਕੀ ਚਮਕੀਲਾ ਸਾਹਿਬ ਜਿਵੇਂ ਸਟੇਜਾਂ ਤੇ ਆਮ ਬੋਲਦੇ ਹੁੰਦੇ ਸੀ, ਮੇਰੇ ਆਈਡੀਏ ਨਾ ਵੀ ਜੇ ਸ਼ਾਇਦ ਦਲਜੀਤ ਭਾਜੀ ਨੇ ਵੀ ਉਹਨਾਂ ਨੂੰ ਦੇਖਿਆ ਹੋਇਆ ਕੋਈ, ਉਦੋਂ ਪੰਜ ਛੇ ਸਾਲ ਦੇ ਤਾਂ ਸੀਗੇ, ਨਹੀਂ ਦੇਖਿਆ ਤਾਂ ਚਲੋ ਲਾਈਵ ਖਾੜੇ ਦੇਖੇ ਹੋਣੇ, ਜਿਵੇਂ ਉਹਨਾਂ ਦਾ ਅੰਦਾਜ਼ ਸੀਗਾ।
ਹੂੰ ਕਿਉਂਕਿ ਦਿਲਜੀਤ ਵੀ ਆਪਣੇ ਆਪ ਨੂੰ ਹੂੰ ਥੋੜਾ ਜਿਹਾ।
ਜਿਵੇਂ ਬੋਲਦੇ ਸੀ, ਅਸੀਂ ਲੁਧਿਆਣੇ ਤੋਂ ਚੱਲ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਏ ਹਾਂ। ਗਾਉਣ ਵਾਲਿਆਂ ਨੇ ਤਾਂ ਗਾ ਹੀ ਜਾਣਾ ਹੁੰਦਾ, ਅਸੀਂ ਤਾਂ ਬਾਈ ਜੀ ਗਾ ਹੀ ਜਾਣਾ। ਬਾਕੀ ਇਸ ਤਰ੍ਹਾਂ ਦੀਆਂ ਗੱਲਾਂ ਹੈਗੀਆਂ ਵੀ ਜਿਵੇਂ ਮੰਨ ਲਓ ਵੀ ਕਈ ਚਮਕੀਲਾ ਸਾਹਿਬ ਕਹਿ ਦਿੰਦੇ ਸੀ, ਉਹ ਬਹਿ ਜਾ ਓਏ, ਘਰੇ ਜਾ ਕੇ ਕਹਿੰਦੀ ਚਮਕੀਲਾ ਚਾਚਾ ਇਹ ਕਹਿੰਦਾ ਪਤੰਦਰ ਦਾ ਸਿਰ ਵੇਖ ਮੁੰਨਿਆ ਜਿਵੇਂ ਕਹੀ ਨਾਲ ਮੁੰਨਿਆ ਹੁੰਦਾ।
ਹੂੰ
ਥੋੜੀ ਜਿਹੀ ਇਸ ਤਰ੍ਹਾਂ ਦੀ ਗੱਲਾਂ ਪਾਈਆਂ ਜਾਂਦੀਆਂ ਬਰੀਕੀ ਦੇ ਨਾਲ ਤੇ ਥੋੜਾ ਜਿਹਾ ਵਧੀਆ।
ਹੂੰ
ਬਾਕੀ ਬਹੁਤ ਵਧੀਆ ਅੱਛੀ ਫਿਲਮ ਆ।
ਹੂੰ ਜੋ ਕਿ ਮਤਲਬ ਇੱਕ ਹਾਸੇਪੂਰਨ ਮਾਹੌਲ ਹੁੰਦਾ ਜਿਸ ਨਾਲ ਕਿ ਅਖਾੜਾ ਆਪਣੇ ਆਪ 'ਚ ਪੂਰਾ ਮੰਨਿਆ ਜਾਂਦਾ, ਉਹ ਮਾਹੌਲ ਉਸ ਦੇ ਵਿੱਚ ਐਡ ਕਰ ਸਕਦੇ ਸੀ।
ਹਾਂਜੀ ਹਾਂਜੀ। ਬਾਕੀ ਪ੍ਰਨੀਤੀ ਮੈਡਮ ਨੇ ਬਹੁਤ ਸੋਹਣਾ ਰੋਲ ਕੀਤਾ, ਦਲਜੀਤ ਜੀ ਨੇ ਸੋਹਣਾ ਰੋਲ ਕੀਤਾ।
ਹੂੰ
ਇਮਤਿਆਜ਼ ਸਰ ਨੂੰ ਤਾਂ ਵਾਰ-ਵਾਰ ਸਲੂਟ ਕਰਦੇ ਆ, ਕਿਉਂਕਿ ਐਡੇ ਵੱਡੇ ਬਜਟ ਦੀ ਫਿਲਮ ਚਮਕੀਲਾ ਇਸ ਵਰਲਡ ਦੇ ਵਿੱਚ ਸਾਹਮਣੇ ਇੱਕ ਨੰਬਰ ਤੇ ਚੱਲ ਰਹੀ ਹੈ ਅੱਜ।
ਹੂੰ ਬਿਲਕੁਲ ਚੱਲ ਰਹੀ ਹੈ।
ਹਾਂਜੀ
ਤੇ ਕਾਫੀ ਸਾਰੇ ਜਿਹੜੇ ਪੰਜਾਬੀ ਦੇ ਜਿਹੜੇ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ, ਉਹ ਅੱਡੋ ਅੱਡੀ ਬਿਆਨ ਦੇ ਰਹੇ, ਜਿਵੇਂ ਅਗਰ ਮੈਂ ਇਸ ਨੂੰ ਰੋਲ ਨੂੰ ਨਿਭਾਉਂਦਾ ਤਾਂ ਮੈਂ ਸ਼ਾਇਦ ਦਿਲਜੀਤ ਤੋਂ ਜ਼ਿਆਦਾ ਵਧੀਆ ਕਰ ਸਕਦਾ ਸੀ।
ਹਾਂਜੀ।
ਇਸ 'ਚ ਤੁਹਾਡਾ ਬਰਾੜ ਸਾਹਿਬ ਕੀ ਮੰਨਣਾ?
ਛਾਬੜਾ ਜੀ ਕੋਈ ਨਹੀਂ ਕਰ ਸਕਦਾ। ਬੱਬੂ ਮਾਨ ਜੀ ਕਹਿ ਰਹੇ, ਮੈਂ ਸ਼ਰੇਆਮ ਨਾਮ ਹੀ ਲੈ ਦਿੰਨਾ।
ਹੂੰ
ਤੇ ਵੇਖੋ ਜੀ, ਪਹਿਲਾਂ ਤਾਂ ਬੱਬੂ ਮਾਨ ਜੀ ਨੇ ਬਹੁਤ ਸੋਹਣੇ ਉਹਨਾਂ ਦੇ Song ਆਏ ਆ, ਚੋਰੀ ਚੋਰੀ ਜੱਟੀ ਚਮਕੀਲਾ ਸੌਂਦੀ। ਤੇ ਬਾਕੀ ਵੀ ਅੱਜ ਕੱਲ ਜੇ ਦਲਜੀਤ ਦੋਸਾਂਝ ਜੀ ਨੇ ਐਕਟਿੰਗ ਕਰ ਲਈ ਆ ਤਾਂ ਕਹਿ ਦਿੰਦੇ ਵੀ ਯਾਰ ਜੇ ਕਿਤੇ ਮੈਂ ਕਰਦਾ ਤਾਂ ਬਹੁਤ ਜ਼ਿਆਦਾ ਕਰਦੇ, ਐਵੇਂ ਉਹ ਦਲਜੀਤ ਦੀ ਐਕਟਿੰਗ ਨਹੀਂ ਕੋਈ ਉਹਨਾਂ ਜਿੰਨੀ ਕਰ ਸਕਦਾ। ਤੇ ਬਾਕੀ ਹੁਣ ਦੇਖੋ ਸਮੇਂ ਦੀ ਗੱਲ ਲਾ ਲਓ, ਸਾਰੇ ਕਲਾਕਾਰ ਹੀ ਲੱਗਦੇ ਸੀ ਬਿਨਾਂ ਗੁਰਦਾਸ ਤੋਂ।
ਹੂੰ ਹੂੰ ਬਿਲਕੁਲ।
ਗੁਰਦਾਸ ਦਾ ਇੱਕ ਆਪਦੀ ਅਲੱਗ ਪਿੱਚ ਸੀ ਤੇ ਚਮਕੀਲਾ ਜੀ ਅਮਰਜੋਤ ਦੀ ਇੱਕ ਅਲੱਗ ਸੀਗੀ। ਬਾਕੀ ਬਿਨਾਂ ਗੁਰਦਾਸ ਤੋਂ ਟੋਟਲੀ ਕਲਾਕਾਰ ਲੱਗਦੇ ਸੀ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹੂੰ
ਹੁਣ ਹਾਕਮ ਬਖਤੜੀ ਵਾਲੇ ਨੇ ਕਈ ਦਿਨ ਪਹਿਲਾਂ ਕੀ ਕੀਤਾ, ਲੈ ਮੈਂ ਕੈਮਰੇ ਤੇ ਤੁਹਾਡੇ ਸਾਹਮਣੇ ਆਪਦੇ ਗੱਲੋਂ ਕਹਿੰਦਾ, ਉਹ ਤਾਂ ਕਹਿੰਦਾ ਮੇਰਾ ਯਾਰ ਦੋਸਤ ਆ ਤੇ ਗੱਲਾਂ ਬੀੜੀਆਂ ਸਿਗਰਟਾਂ ਦੀਆਂ ਕਰਦਾ।
ਹੂੰ ਹੂੰ
ਤੇ ਹਾਕਮ ਬਖਤੜੀ ਵਾਲਾ ਕਹਿੰਦਾ ਮੈਂ ਹਾਕਮ ਬਖਤੜੀ ਵਾਲਾ ਖੁਦ ਲੋਗੋ ਆ, ਔਰ ਤੈਨੂੰ ਕੌਣ ਜਾਣਦਾ ਚਮਕੀਲਾ ਸਾਹਿਬ ਦੇ ਸਾਹਮਣੇ, ਤੂੰ ਆਪਦੇ ਆਪ ਨੂੰ ਕਹਿੰਦਾ ਇਹ ਉਹ ਜੋ ਕੋਈ ਨਹੀਂ, ਇਹ ਸਭ ਫਰਾਡ ਦੀਆਂ ਗੱਲਾਂ ਨੇ, ਇਹੋ ਜਿਹੇ ਲੋਕਾਂ ਦੀਆਂ ਭਾਜੀ ਗੱਲਾਂ 'ਚ ਨਾ ਆਓ। ਤੁਹਾਡੇ ਅੱਗੇ ਬੇਨਤੀ ਆ, ਕੋਈ ਹਾਕਮ ਬਖਤੜੀ ਵਾਲਾ ਨਹੀਂ, ਇਹ ਸਭ ਫਾਲਤੂ ਦੀਆਂ ਗੱਲਾਂ, ਉਹਨਾਂ ਦੇ ਸਾਹਮਣੇ ਕੋਈ ਨਹੀਂ ਸੀਗਾ।
ਤੇ ਬਰਾੜ ਸਾਹਿਬ, ਇੱਕ ਅਖੀਰੀ ਕੁਐਸਚਨ ਮੇਰਾ ਇਹ ਆ ਜਾਂਦੇ ਜਾਂਦੇ ਬਈ ਜਿਵੇਂ ਇਹ 'ਚ ਕੋਈ ਦੋ ਰਾਏ ਨਹੀਂ ਵੀ ਚਮਕੀਲਾ ਜੀ ਇੱਕ ਬਿਲਕੁਲ ਗਰੀਬ ਘਰ ਦੇ ਮਤਲਬ ਪਰਿਵਾਰ 'ਚ ਜੰਮੇ ਪਲੇ ਸੀ ਤੇ ਉਹਨਾਂ ਨੇ ਗਰੀਬੀ ਦਾ ਲੱਕ ਭੰਨ ਕੇ, ਜਿਸ ਕਰਕੇ ਮੈਂ ਵੀ ਉਹਨਾਂ ਦਾ ਫੈਨ ਆ, ਗਰੀਬੀ ਦਾ ਲੱਕ ਭੰਨ ਕੇ ਇੱਕ ਵਰਲਡ ਦੇ ਵਿੱਚ ਏਡਾ ਵੱਡਾ ਨਾਂ ਬਣਾਇਆ, ਤਾਂ ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਛਾਬੜਾ ਜੀ ਦੇਖੋ, ਅੱਜ ਕੱਲ੍ਹ ਕਈ ਲੋਕ ਵਿਰੋਧ ਵੀ ਕਰ ਰਹੇ ਆ, ਪਰ ਕਾਰਨ ਕੀ ਹੈ?
ਹੂੰ
ਕੋਈ ਵੀ ਬੰਦਾ ਜਦੋਂ ਗਰੀਬ ਸਟਾਰ ਬਣਦਾ ਨਾ, ਗਰੀਬ ਮੰਨ ਲਓ ਵੀ ਜੇ ਚਾਰ ਦਿਹਾੜੀਆਂ ਉਹਦੀਆਂ ਲੱਗ ਗਈਆਂ ਨਾ ਮਜ਼ਦੂਰੀ ਤੇ ਵੀ, ਤਾਂ ਵੀ ਲੋਕ ਉਹਦੇ ਤੇ ਲੱਗਣ ਲੱਗ ਜਾਂਦੇ ਆ।
ਹੂੰ ਹੂੰ
ਉਹ ਤਾਂ ਛਾਬੜਾ ਜੀ ਡੇਲੀ ਦਾ ਦੋ ਦੋ ਤਿੰਨ ਤਿੰਨ ਸ਼ੋਅ ਹੁੰਦੇ ਸੀ।
ਹੂੰ
ਉਹ ਜਦੋਂ ਜਿਨ੍ਹਾਂ ਦਿਨਾਂ ਚ ਉਹਨਾਂ ਦੀ ਡੈਥ ਹੋਈ ਅੱਠ ਹਜ਼ਾਰ ਤੇ ਆ ਗਏ ਸੀ, ਅੱਜ ਦੇ ਅੱਠ ਲੱਖ ਤੇ। ਤੇ ਲਾ ਲਓ ਸਾਹਿਬ ਜੇ ਵੀ ਦੋ ਸ਼ੋਅ ਵੀ ਹੁੰਦੇ ਤਾਂ ਅੱਠ ਦੂਣੀ ਸੋਲਾਂ, ਸੋਲਾਂ ਹਜ਼ਾਰ ਰੁਪਇਆ ਡੇਲੀ ਦਾ ਘਰੇ ਆਉਣਾ।
ਹੂੰ
ਇੱਕ ਤਾਂ ਲੁਟੇਰੇ ਡੇਲੀ ਉਹਨੂੰ ਠੱਗਦੇ ਸੀ।
ਹੂੰ ਯਾਨੀ ਸੋਲਾਂ ਲੱਖ ਰੁਪਈਆ ਅੱਜ ਦਾ ਬਣ ਗਿਆ।
ਅੱਜ ਹਾਂਜੀ, ਅੱਜ ਕਹਿੰਦੇ ਸੀ ਡੇਲੀ ਇੱਕ ਦਾ ਲੁਟੇਰੇ ਠੱਗਦੇ ਸੀ, ਅੱਜ ਇੰਨੇ ਦੇ ਦੇ, ਅੱਜ ਇੰਨੇ ਦੇ ਦੇ। ਜਦੋਂ ਉਹਨੇ ਦੇਣੇ ਬੰਦ ਕਰਤੇ ਸਿੱਧੂ ਮੂਸੇ ਵਾਲੇ ਤਰ੍ਹਾਂ, ਉਦੋਂ ਲੋਕ ਉਹਦੇ ਦੁਸ਼ਮਣ ਹੋ ਗਏ, ਠੀਕ ਆ।
ਹੂੰ
ਬਾਕੀ ਗਰੀਬ ਬੰਦਾ ਸੀਗਾ, ਬਾਕੀ ਇਹੋ ਜਿਹੀ ਕੋਈ ਗੱਲ ਨਹੀਂ, ਜਿਹੋ ਜਿਹਾ ਲੋਕ ਸੁਣਦੇ ਸੀ ਉਹ ਜਿਹਾ ਉਹ ਗਾਉਂਦਾ ਸੀ, ਉਹ ਤਾਂ ਆਪਣੇ ਹੱਥ 'ਚ ਹੁੰਦਾ।
ਹੂੰ
ਬਾਕੀ ਕਹਿੰਦੇ ਲੱਚਰ ਫਲਾਨਾ ਢਿਮਕਾ, ਜੇ ਤੁਸੀਂ ਪੁਰਾਣੇ ਸਿੰਗਰਾਂ ਦੀ ਗੱਲ ਸੁਣ ਲਓ, ਹੱਥ ਘੁੱਟ ਲਿਆ ਜੇਠ ਨੇ ਚਾਹ ਦਾ ਗਲਾਸ ਫੜਾਉਂਦੀ ਨੂੰ, ਤੇ ਬੀਬੀ ਸੁਰਿੰਦਰ ਕੌਰ ਪੰਜਾਬ ਦੀ ਕੋਇਲ ਮੇਰੀ ਕੌਲੀ ਕਲੀ ਕਰਦੇ, ਠੀਕ ਆ।
ਹੂੰ ਹੂੰ
ਤੇ ਬਾਬਾ ਬੋਹੜ ਯਮਲਾ ਜੀ ਵਿਸਕੀ ਦੀ ਬੋਤਲ ਵਰਗੀ, ਤੇ ਆਪਣੇ ਕੇ ਦੀਪ ਜੀ ਮੈਂ ਤੇ ਮਾਹੀ ਇੰਜ ਜੁੜ ਗਏ ਜਿਵੇਂ ਟਿੱਚ ਬਟਨਾਂ ਦੀ ਜੋੜੀ।
ਹੂੰ
ਹੂੰ ਲੋਕੀ ਕਹਿੰਦੇ ਆ ਬੁੜੇ ਨੇ ਰਨ ਪੱਟ ਲਈ ਹੈ।
ਹੂੰ
ਤੇ ਉਧਰ ਆ ਜੋ ਸਦੀਕ ਕੰਨੀਆਲ ਖਿੱਚ ਲਾ ਵੈਰੀਆ ਖਿੱਚ ਲਾ ਚਬਾਰੇ ਵਿੱਚੋਂ ਬਾਂਹ ਫੜ ਕੇ।
ਬਿਲਕੁਲ
ਇਹ ਤਾਂ ਇੱਕ ਗਰੀਬ ਬੰਦੇ ਦੇ ਉੱਤੇ ਨਾ ਬਸ ਇਲਜ਼ਾਮ ਆ ਵੀ ਇਹ ਲੋਕ ਸਿਰ ਨਾ ਚੱਕਣ।
ਬਿਲਕੁਲ ਸਹੀ ਗੱਲ। ਹੂੰ
ਤੇ ਇਮਤਿਆਜ਼ ਸਰ ਦਾ ਤੇ ਮੈਂ ਦਲਜੀਤ ਭਾਜੀ ਦਾ ਬਹੁਤ ਵੱਡਾ ਉਹਨਾਂ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਜਿਹੜਾ ਲੋਕਾਂ ਦੇ ਸਾਹਮਣੇ ਉਹਨਾਂ ਨੂੰ ਅਸਲੀ ਦਿਖਾਈ ਵੀ ਆਮ ਜ਼ਿੰਦਗੀ 'ਚ ਬੰਦਾ ਕਿਹੋ ਜਿਹਾ ਸੀ।
ਬਿਲਕੁਲ ਸਹੀ ਗੱਲ ਹੈ। ਯਾਨੀ ਕਿ ਵਾਕਿਆ ਦੇ ਵਿੱਚ ਇਹ 'ਚ ਕੋਈ ਦੋ ਰਾਏ ਨਹੀਂ ਵੀ ਉਹਨਾਂ ਸਮਿਆਂ ਦੇ ਵਿੱਚ ਚਾਰ ਚਾਰ ਅਖਾੜੇ ਲੱਗਣੇ ਬਹੁਤ ਵੱਡੀ ਗੱਲ ਆ।
ਛਾਬੜਾ ਜੀ, ਇਹ ਇਕੱਲੀ ਗਾਇਕੀ ਦੀ ਗੱਲ ਨਹੀਂ, ਇਕੱਲੀ ਗਰੀਬੀ ਦੀ ਗੱਲ ਨਹੀਂ, ਜਿੰਨੀ ਵੀ ਗਾਇਕ ਇੰਡਸਟਰੀ ਹੈ ਲੁਧਿਆਣੇ ਦੇ ਵਿੱਚ, ਸਭ ਤੋਂ ਸੋਹਣੀ ਕੁੜੀ ਜਦੋਂ ਉਹਦੇ ਕੋਲੇ ਆਉਂਦੀ ਹੈ, ਉਹ ਵੀ ਹਾਈ ਪਿੱਚ ਤੇ ਗਾਉਣ ਵਾਲੀ, ਜਰਿਆ ਨਹੀਂ ਗਿਆ ਵੀ ਇਹ ਗਰੀਬ ਘਰ ਦਾ ਮੁੰਡਾ ਇੰਨਾ ਸੋਹਣਾ ਸਾਥ ਦੋਨਾਂ ਦੀ ਬਰਾਬਰ ਦਾ ਹਾਈਟ, ਬਰਾਬਰ ਦੀ ਪਿੱਚ ਤੇ ਗਾਉਣਾ, ਉਹ ਬਰਦਾਸ਼ਤ ਨਹੀਂ ਹੋਇਆ ਕਿਸੇ ਹੱਦ ਤੱਕ।
ਹੂੰ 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 ਲੋਕਾਂ ਤੋਂ ਜਰਿਆ ਨਹੀਂ ਗਿਆ। ਹੂੰ ਹੂੰ ਬਿਲਕੁਲ ਬਿਲਕੁਲ ਸਹੀ ਗੱਲ। ਤੇ ਇੱਕ ਚੀਜ਼ ਮੈਂ ਵੀ ਇਸ 'ਚ ਐਡ ਕਰਨਾ ਚਾਹੁੰਦਾ ਤੇ ਬਰਾੜ ਸਾਹਿਬ ਵੀ ਮੇਰੀ ਇਸ ਗੱਲ ਤੋਂ ਸਹਿਮਤ ਹੋਣਗੇ ਵੀ ਅੱਜ ਜਿਹੜੇ ਨਾਮੀ ਕਲਾਕਾਰ ਬਣੇ ਪਏ ਆਪਣੇ ਆਪ 'ਚ ਬਣੇ ਖੜੇ ਆ, ਆਪਾਂ ਨਾਂ ਨਹੀਂ ਲੈਂਦੇ ਕਿਸੇ ਦਾ, ਉਹਨਾਂ ਨੂੰ ਉਹ ਅੱਜ ਜਿਹੜੀ ਵੀ ਸਟੇਜ ਦੇ ਉੱਤੇ ਖੜੇ ਆ ਜਾਂ ਜਿੱਥੇ ਵੀ ਅੱਜ ਉਹਨਾਂ ਦਾ ਮੁਕਾਮ ਆ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਉਹਨਾਂ ਨੇ ਚਮਕੀਲਾ ਦਾ ਚਮਕੀਲਾ ਸਾਹਿਬ ਦੀ ਸਪੋਰਟ ਲਈ ਵੀ ਆ ਜਾਂ ਉਹਨਾਂ ਨੂੰ ਉਹਨਾਂ ਦੇ ਨਾਂ ਤੇ ਹੀ ਉਹ ਇੱਥੇ ਤੱਕ ਪਹੁੰਚੇ ਆ।
ਭਾਜੀ ਸਾਰੇ ਗਾਉਂਦੇ ਆ, ਮੁੰਡਾ ਬਹੁਤ ਸੋਹਣਾ ਗਾਉਂਦਾ ਆਪਣੇ ਸਾਡਾ ਛੋਟਾ ਭਰਾ ਰਣਜੀਤ ਬਾਵਾ ਤੇ ਸਿੱਧੂ ਮੂਸੇ ਵਾਲਾ ਜੀ, ਦਲਜੀਤ ਭਾਜੀ, ਬਾਈ ਬੱਬੂ ਮਾਨ ਜੀ, ਤੇ ਕਰਨ ਔਜਲਾ ਜੀ, ਤੇ ਆਪਣੇ ਕੀ ਨਾਂ ਜੋਜੀ ਹਨੀ ਸਿੰਘ ਜੀ, ਕਿ ਜੋਜੋ ਹਨੀ ਸਿੰਘ ਕੀ ਨਾਮ ਉਹਦਾ ਮੈਨੂੰ ਪੂਰਾ ਆਉਂਦਾ ਨਹੀਂ, ਇਹ ਸਾਰੇ ਹੀ ਗਾਉਂਦੇ ਆ ਜੀ ਉਹਨਾਂ ਨੂੰ।
ਹੂੰ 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 ਬਿਲਕੁਲ ਸਹੀ ਗੱਲ। ਤੇ ਬਰਾੜ ਸਾਹਿਬ, ਜਾਂਦੇ ਜਾਂਦੇ ਇੱਕ ਅਖੀਰੀ ਕੁਐਸਚਨ, ਫਿਰ ਤੁਹਾਡੇ ਤੋਂ ਇਜਾਜ਼ਤ ਲਵਾਂਗੇ। ਜਿਵੇਂ ਗੁਰਦਾਸ ਮਾਨ ਸਾਹਿਬ ਦਾ ਵੀ ਇੱਕ, ਜਦੋਂ ਵੀ ਪੰਜਾਬ ਤੇ ਪੰਜਾਬੀਅਤ ਦਾ ਜ਼ਿਕਰ ਚੱਲੂਗਾ ਤਾਂ ਮਾਨ ਸਾਹਿਬ ਦਾ ਜ਼ਿਕਰ ਜ਼ਰੂਰ ਆਊਗਾ, ਤੇ ਕਿਉਂਕਿ ਪੰਜਾਬੀਅਤ ਦਾ ਬੋਹੜ ਕਹਿ ਕੇ ਵੀ ਉਹਨਾਂ ਨੂੰ ਸੰਬੋਧਨ ਕੀਤਾ ਜਾਂਦਾ ਪੰਜਾਬੀ ਗਾਇਕੀ ਦਾ, ਤੇ ਭਲੇ ਟਾਈਮ ਦੇ ਵਿੱਚ ਹੀ ਮੁੰਬਈ ਜਾ ਕੇ ਸੈੱਟ ਵੀ ਹੋ ਗਏ ਸੀ।
ਬਹੁਤ ਵੱਡੀ ਗੱਲ ਹੈ। ਹਾਂਜੀ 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 ਹਾਂਜੀ
ਤੇ ਅਮਰ ਸਿੰਘ ਚਮਕੀਲਾ ਨੂੰ ਅੱਜ ਤਕਰੀਬਨ ਮੇਰੇ ਹਿਸਾਬ ਨਾਲ ਸੈਂਤੀ ਸਾਲ ਦਾ ਅਰਸਾ ਦੁਨੀਆ ਤੋਂ ਗਏ ਨੂੰ ਹੋ ਗਿਆ, ਤਾਂ ਇਮਤਿਆਜ਼ ਅਲੀ ਤੇ ਮਾਨ ਸਾਹਿਬ ਵੀ ਮੇਰੇ ਹਿਸਾਬ ਨਾਲ ਬੰਬੇ 'ਚ ਰਹਿੰਦੇ ਆ ਤਾਂ ਕਿਤੇ ਨਾ ਕਿਤੇ ਮਿਲਦੇ ਜੁਲਦੇ ਰਹਿਣੇ ਹੋਣਗੇ, ਤਾਂ ਉਹਨਾਂ ਨੂੰ ਛੱਡ ਕੇ ਤੇ ਤੁਹਾਡਾ ਕੀ ਮੰਨਣਾ ਵੀ ਉਹਨਾਂ ਨੇ ਅਮਰ ਸਿੰਘ ਚਮਕੀਲਾ ਦੇ ਉੱਤੇ ਫਿਲਮ ਬਣਾਈ?
ਹਾਂਜੀ। ਹਾਂਜੀ ਹਾਂਜੀ। ਦੇਖੋ ਛਾਬੜਾ ਜੀ, ਇੱਕ ਨਾ ਇਹ ਐਂ ਤਾਂ ਹੈ ਨਹੀਂ ਵੀ ਹਰ ਬੰਦੇ ਦੀ ਕੋਈ ਫਿਲਮਾਂ ਬਣ ਜਾਂਦੀਆਂ, ਕਿਸੇ ਦੇ ਕੁਝ ਪੱਲੇ ਹੁੰਦਾ ਤਾਂ ਕਿਸੇ ਦੇ ਕੁਝ ਪੱਲੇ ਹੁੰਦਾ ਤਾਂ ਹੀ ਉਹਦਾ ਜ਼ਿਕਰ ਹੁੰਦਾ।
ਹੂੰ ਬਿਲਕੁਲ। ਹੂੰ, ਬਿਲਕੁਲ ਸਹੀ ਹੈ।
ਤੁਸ ਇੱਕ ਮੈਂ ਦੇਖੋ ਜੀ ਛਾਬੜਾ ਜੀ, ਮੈਂ ਇੱਕ ਥੋੜੇ ਜਿਹੇ ਕੱਟ ਮਾਰਦਾ।
ਗੱਲ ਵੀ ਉਹਨਾਂ ਦੀ ਹੁੰਦੀ ਹੈ ਜਿਨ੍ਹਾਂ 'ਚ ਕੋਈ ਗੱਲ ਹੁੰਦੀ ਹੈ। ਹੂੰ
ਤੁਸੀਂ ਜਿੱਥੇ ਮਰਜ਼ੀ ਜਾ ਵੜੋ, ਹਿਮਾਚਲ, ਹਰਿਆਣਾ, ਰਾਜਸਥਾਨ, ਪੰਜਾਬ, ਜੰਮੂ ਕਸ਼ਮੀਰ, ਤੁਸੀਂ ਸਰਦਾਰ ਗੁਰਜੰਟ ਸਿੰਘ ਬਰਾੜ ਜੀ ਦਾ, ਪੂਰਵ ਮੰਤਰੀ ਦਾ ਨਾਂ ਲੈ ਦਿਓ, ਕਹਿ ਦੇਣਗੇ ਹਾਂਜੀ ਜਾਣਦੇ ਆ। ਤਾਂ ਉਹ ਉਹਨੂੰ ਕੌਣ ਜਾਣਦਾ? ਉਹੀ ਗੱਲ ਚਮਕੀਲਾ ਜੀ ਦੀ ਤੇ ਇਹਨਾਂ ਦੀ ਆ।
ਹੂੰ
ਹਾਈ ਕੁਆਲਿਟੀ ਦਾ ਸੀ ਸਿੰਗਰ, ਤਾਂਹੀਓ ਮੂਵੀ ਬਣੀ ਆ, ਤਾਂਹੀਓ ਲੋਕ ਦੇਖਦੇ ਆ।
ਬਿਲ ਹੂੰ
ਤੇ ਜੇ ਕੋਈ ਐਵੇਂ ਹੀ ਕਿਸੇ ਤੇ ਬਣਾਈ ਹੁੰਦੀ ਤਾਂ ਬਾਈ ਜੀ ਕਿੱਥੇ ਚੱਲਦਾ।
ਬਿਲਕੁਲ ਸਹੀ ਗੱਲ ਹੈ। ਤੇ
ਤੇ ਬਾਕੀ ਚਲੋ ਤੁਹਾਡੇ ਤੋਂ ਇਜਾਜ਼ਤ ਲੈਣੇ ਹੁਣ।
ਹੂੰ ਤੇ ਦੋਸਤੋ, ਇਹ ਸੀ ਅਮਰ ਸਿੰਘ ਚਮਕੀਲਾ ਜੀ ਤੇ ਬੀਬਾ ਅਮਰਜੋਤ ਜੀ ਬਾਰੇ ਕੁਝ ਅਣਸੁਣੀਆਂ ਗੱਲਾਂ ਬਾਈ ਗੱਗੂ ਬਰਾੜ ਜੀ, ਜਿਨ੍ਹਾਂ ਦੇ ਕਿ ਇੱਕ ਬੁੱਕ ਆਈ ਸੀ ਅਮਰਜੋਤ ਦੇ ਆਖਰੀ ਬੋਲ, ਜਿਨ੍ਹਾਂ ਦੇ ਦੋ ਆਰਟੀਕਲ ਬਾਈ ਜੀ ਦੇ ਉਸ ਬੁੱਕ ਦੇ ਵਿੱਚ ਵੀ ਲੱਗੇ ਸੀ। ਤੇ ਅਮਰ ਸਿੰਘ ਚਮਕੀਲਾ ਜੀ ਦੇ ਜਿਹੜੇ ਲਾਈਵ ਸ਼ੋਅ ਹੁੰਦੇ ਸੀ, ਉਹਨਾਂ ਦੇ ਵਿੱਚ ਇੱਕ ਸਾਊਂਡ ਹੁੰਦਾ ਸੀ ਖਾਲਸਾ ਸਾਊਂਡ, ਉਹ ਸਾਊਂਡ ਦੇ ਮਾਲਕ ਆ ਜਿਹੜੇ ਇਹਨਾਂ ਦੇ ਫਾਦਰ ਸਾਹਿਬ ਸੀ। ਤੇ ਬਹੁਤ ਵਧੀਆ ਇਹਨਾਂ ਨਾਲ ਗੱਲਬਾਤ ਕਰਕੇ ਲੱਗਿਆ। ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ ਤੇ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।